Fastway ਨਿਊਜ਼ Amritsar ਵੱਲੋਂ ਲਗਾਤਾਰ ਸ਼ਹਿਰ ਵਿੱਚ ਲੱਗੇ ਕੂੜੇ ਦੇ ਢੇਰਾਂ ਦੀਆਂ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਰਹੀਆਂ ਹਨ। ਇਸ ਦੇ ਤਹਿਤ ਹੀ ਅੰਮ੍ਰਿਤਸਰ ਦਾ ਕੰਪਨੀ ਬਾਗ ਰਾਮਬਾਗ ਗਾਰਡਨ ਵਿਖੇ ਵੀ ਗੰਦਗੀ ਦੀ ਭਰਮਾਰ ਹੈ। ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਜਦੋਂ Fastway ਨਿਊਜ਼ ਟੀਮ ਨੇ ਉੱਥੇ ਸੈਰ ਕਰਨ ਆਏ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਕੰਪਨੀ ਬਾਗ ਵਿੱਚ ਸਫਾਈ ਦਾ ਪ੍ਰਬੰਧ ਮਾੜਾ ਹੈ। ਉਹਨਾਂ ਨਗਰ ਨਿਗਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਕੰਪਨੀ ਬਾਗ ਵਿੱਚ ਲੱਗੇ ਕੂੜੇ ਦੇ ਢੇਰਾਂ ਨੂੰ ਹਟਾਇਆ ਜਾਵੇ ਅਤੇ ਜਿਹੜਾ ਵੱਖ-ਵੱਖ ਭਾਗਾਂ ਵਿੱਚ ਬਰਸਾਤ ਦੇ ਕਾਰਨ ਘਾਹ ਵੱਧ ਗਿਆ, ਉਸ ਦੀ ਵੀ ਸਫਾਈ ਕਰਵਾਈ ਜਾਵੇ। ਦੂਜੇ ਪਾਸੇ ਕੰਪਨੀ ਬਾਗ ਵਿੱਚ ਕਈ ਫਰੂਟ ਵਾਲਿਆਂ ਅਤੇ ਕਈ ਹੋਰ ਜੂਸ ਵਾਲਿਆਂ ਨੇ ਆਪਣੇ ਸਟਾਲ ਲਗਾਏ ਹੋਏ ਹਨ, ਜੋ ਕਿ ਕਿਸੇ ਦੀ ਵੀ ਪਰਮਿਸ਼ਨ ਤੋਂ ਬਿਨਾਂ ਹੀ ਲੱਗੇ ਹੋਏ ਹਨ। ਇਸ ਸੰਬੰਧ ਵਿੱਚ ਜਦੋਂ ਇਹਨਾਂ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਉਹਨਾਂ ਕੋਲ ਇੱਥੇ ਸਟਾਲ ਲਗਾਉਣ ਲਈ ਕੋਈ ਪਰਮਿਸ਼ਨ ਨਹੀਂ ਹੈ, ਪਰ ਉਹ ਸਫਾਈ ਦਾ ਪੂਰਾ ਧਿਆਨ ਰੱਖ ਰਹੇ ਹਨ। ਅਗਰ ਕੰਪਨੀ ਬਾਗ ਵਿੱਚ ਦੁਕਾਨਦਾਰਾਂ ਕੋਲ ਕੋਈ ਪਰਮਿਸ਼ਨ ਨਹੀਂ ਹੈ ਤਾਂ ਨਗਰ ਨਿਗਮ ਪ੍ਰਸ਼ਾਸਨ ਅਤੇ ਏਐਸਆਈ ਵਿਭਾਗ ਦਾ ਧਿਆਨ ਇਸ ਵੱਲ ਕਿਉਂ ਨਹੀਂ ਹੈ?
ਦੇਖੋ, ਸਫਾਈ ਤਾਂ ਤੁਸੀਂ ਦੇਖ ਹੀ ਲਈ ਆ, ਜੋ ਹਾਲਾਤ ਆ। ਜਗ੍ਹਾ ਜਗ੍ਹਾ ਸ਼ਹਿਰ ਦੇ ਵਿੱਚ ਵੀ ਕੂੜਾ ਵਾ ਤੇ ਜਿਹੜਾ ਇੱਕ ਬਹੁਤ ਇੱਕ ਸਥਲ ਆ ਜਿੱਥੇ ਮਤਲਬ ਇੱਕ ਨੂੰ ਪੁਰਾਤਨ ਜਗ੍ਹਾ ਵਾ, ਜਿੱਥੇ ਚੁਰਾਸੀ ਏਕੜ ਦਾ ਇਹ ਪਾਰਕ ਜਿਹੜਾ ਇੰਨਾ ਅਸੀਂ ਖੂਬਸੂਰਤ ਦੇਖਦੇ ਸੀਗੇ, ਅੱਜ ਇੱਥੇ ਜਗ੍ਹਾ ਜਗ੍ਹਾ ਕੂੜਾ ਵਾ। ਮਤਲਬ ਹਾਲਾਤ ਇਦਾਂ ਦੇ ਬਣੇ ਆ ਬਦ ਤੋਂ ਬੱਤਰ, ਕੋਈ ਦੇਖ ਰੇਖ ਨਹੀਂ, ਸਿਰਫ ਨਾਮ ਦੇ ਨਾਮ ਤੇ ਇਹ ਇੱਕ ਸਿਰਫ ਬਾਗ ਰਹਿ ਗਿਆ, ਬਾਕੀ ਇੱਥੇ ਕੁਝ ਨਹੀਂ ਹੈਗਾ। ਤੁਸੀਂ ਦੇਖੋ, ਆ ਦੇਖੋ, ਆਹ ਪ- ਕੋਈ ਪ੍ਰਬੰਧ ਨਹੀਂ ਇੱਥੇ ਮਿਨੀਮਮ। ਕੋਈ ਜਗ੍ਹਾ ਜਗ੍ਹਾ ਕੋਈ ਕੋਈ ਸ- ਸਮਾਨ ਸੁੱਟ ਜਾਂਦਾ, ਕੋਈ ਅ, ਸਫਾਈ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ। ਔਰ ਨਾਲ ਦੇ ਨਾਲ ਇੱਕ ਦੇਖਣ ਵਾਲੀ ਗੱਲ ਆ ਕਿ ਸੋਚ ਨਹੀਂ ਹੈਗੀ ਇਦਾਂ ਦੀ ਸਰਕਾਰ ਦੀ। ਇਹਨਾਂ ਨੇ ਜੋ ਇਹ ਪਿਛਲੇ ਸਾਲਾਂ ਤੋਂ ਇਹ ਸਰਕਾਰ ਆਈ ਆ, ਇਹਨਾਂ ਨੇ ਪੰਜਾਬ ਦਾ ਬੜਾ ਘਾਣ ਕੀਤਾ ਵਾ। ਔਰ ਮੈਂ ਸਮਝਦਾ ਵਾਂ ਕਿ ਜੇ ਇਹ ਇਸ ਤਰ੍ਹਾਂ ਹੀ ਰਿਹਾ ਤਾਂ ਇਹ ਬਾਗ ਤਾਂ ਉਜੜੇ ਉਜੜਿਆ, ਸ਼ਹਿਰ ਤਾਂ ਉੱਜੜ ਹੀ ਚੁੱਕਾ ਵਾ। ਇਹ ਬਾਗ ਨੂੰ ਬਚਾ ਲਓ, ਕਿਉਂਕਿ ਇਸ ਲਈ ਆਪਾਂ ਬਾਗ ਦੀ ਗੱਲ ਕਰਦੇ ਹਾਂ ਤਾਂ ਬਾਗ ਤੁਸੀਂ ਦੇਖੋ, ਇਹ ਇੱਥੇ ਲੋਕੀ ਸੈਰ ਕਰਦੇ, ਲੋਕੀ ਆਪਣੀ ਸਿਹਤ ਬਣਾਉਣ ਆਉਂਦੇ ਆ ਕਿ ਚਲੋ ਆਬੂ ਹਵਾ ਵਧੀਆ ਲਵਾਂਗੇ। ਆਬੂ ਹਵਾ ਤਾਂ ਕੀ ਵਧੀਆ ਲੈਣੀ ਜਦੋਂ ਜਗ੍ਹਾ ਜਗ੍ਹਾ ਗੰਦ ਆ। ਤਾਂ ਇਸ ਕਰਕੇ ਇਹ ਕਾਰਪੋਰੇਸ਼ਨ ਨੂੰ ਵੀ ਔਰ ਅਫਸਰਾਂ ਨੂੰ ਤਾਂ ਸਰਕਾਰ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ। ਜਿਹੜਾ ਇੱਕ ਨਿਯਮ ਆ ਕਾਰਪੋਰੇਸ਼ਨ ਦਾ, ਉਹ ਤਾਂ ਲਾਗੂ ਹੋਣਾ ਹੀ ਚਾਹੀਦਾ ਸਰਕਾਰ ਦਾ ਕਿ ਜਿੱਥੇ ਦਿਲ ਕਰੋ ਉੱਥੇ ਕੰਮ ਨਹੀਂ ਕਰਨਾ ਚਾਹੀਦਾ। ਇਹ ਤਾਂ ਦੇਖੋ, ਇਨਕਰੋਚਮੈਂਟ ਜਿੰਨੀ ਮਰਜ਼ੀ ਕਰ ਲਓ, ਉਹ ਤਾਂ ਹੱਲ ਕੋਈ ਨਹੀਂ ਹੈਗਾ। ਇਨਕਰੋਚਮੈਂਟ ਨਾਲ ਦੇ ਸ਼ਹਿਰ ਖੂਬਸੂਰਤੀ ਘਟਦੀ ਆ, ਉਹ ਖੂਬਸੂਰਤ ਨਹੀਂ ਰਹਿੰਦਾ। ਜਦੋਂ ਇੱਕ ਨਿਯਮ ਬਣਾਇਆ ਵਾ, ਉਹਨੂੰ ਪਾਲਣ ਕਰਨਾ ਚਾਹੀਦਾ। ਪਰ ਇਹ ਆ ਕਿ ਵਿਚਾਰੇ ਹੁਣ ਕੀ ਕਰਨ, ਰੋ- ਰੋਟੀ ਖਾਣੀ ਆ ਤਾਂ ਸਰਕਾਰ ਵੀ ਕੋਈ ਪ੍ਰਬੰਧ ਨਹੀਂ ਕਰਕੇ, ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ। ਇਹ ਜਿੱਥੇ ਇੱਕ ਰੇਹੜੀ ਮਾਰਕੀਟ ਬਣੇ, ਚੰਡੀਗੜ੍ਹ ਜਾਓ, ਰੇਹੜੀ ਮਾਰਕੀਟ ਆ ਪ੍ਰੋਪਰ, ਸਬਜ਼ੀ ਮੰਡੀ ਆ, ਨੇ- ਸ਼ਹਿਰ ਦੇ ਨੇੜੇ ਕਿਤੇ ਸਬਜ਼ੀ ਮੰਡੀ ਦੀ ਜਗ੍ਹਾ ਦੇ ਦਿਓ। ਇੰਨੇ ਸ- ਜਗ੍ਹਾ ਫ੍ਰੀ ਹੈਗੀਆਂ ਵਾ ਜਿੱਥੇ ਸ- ਅ, ਬੂ- ਬੂਟੀਆਂ ਲੱਗੀਆਂ ਪਈਆਂ, ਉਹਨੂੰ ਸਾਫ਼ ਕਰਕੇ ਉੱਥੇ ਤੁਸੀਂ ਲਗਾ ਦਿਓ, ਲੋਕੀ ਪ੍ਰੋਪਰ ਜਾਣ, ਮੈਨੇਜਮੈਂਟ ਹੋਣੀ ਚਾਹੀਦੀ ਆ, ਪਰ ਸੋਚ ਹੀ ਨਹੀਂ ਹੈਗੀ।
ਮੈਂ ਕੰਪਨੀ ਬਾਗ ਬਾਰੇ ਇਹ ਕਹਿਣਾ ਚਾਹੁੰਦਾ ਵਾਂ ਕਿ ਕੰਪਨੀ ਬਾਗ ਮੇਰਾ ਦੂਜਾ ਘਰ ਹੈ।
ਜੇ ਮੈਂ ਮਤਲਬ ਇੱਥੇ ਘੱਟੋ ਘੱਟ ਤਿੰਨ ਘੰਟੇ ਬਿਤਾਣੇ ਹੀ ਹੈ, ਬਚਪਨ ਤੋਂ ਮੈਂ ਇੱਥੇ ਸੈਰ ਕਰਦਾ ਆ ਰਿਹਾ। ਇਹ ਜਿਹੜੀ ਚੀਜ਼ਾਂ ਹੈਗੀਆਂ ਨਾ, ਇਹ ਮਤਲਬ ਇੱਕ ਮਾਰਕੀਟਿੰਗ ਦਾ ਅੱਡਾ ਜਿਹਾ ਬਣ ਗਿਆ ਤੇ ਬਿਲਕੁਲ ਗਲਤ ਹੈ। ਮੈਂ ਇਹਦੇ ਬਾਰੇ ਨੌਨਸੈਂਸ ਜਿਹੜੀ ਪਿੱਛੇ ਇੱਥੇ ਇੱਕ ਬੰਦਾ ਉਹ ਵੇਚਦਾ ਸੀ ਜਾਮੁਨ, ਤੇ ਉਹ ਉੱਚੀ ਉੱਚੀ ਸਪੀਕਰ ਲਾ ਦਿੰਦਾ ਸੀ, ਕਾਲੇ ਜਾਮੁਨ ਕਾਲੇ ਜਾਮੁਨ, ਇੰਝ ਲੱਗਦਾ ਕਿ ਕੋਈ ਝਗੜਾ ਹੋ ਰਿਹਾ। ਜਦੋਂ ਇੱਥੇ ਤੇ ਸ਼ਾਂਤੀ ਲੈਣ ਆਏ ਆ ਤੇ ਇੱਥੇ ਸ਼ੋਰ ਸ਼ਰਾਬੇ ਦਾ ਜਿਹੜਾ ਪੋਲਿਊਸ਼ਨ ਕੰਟਰੋਲ ਕਿਉਂ ਹੋਵੇ? ਕਾਰਵਾਈ ਹੋਈ ਹੋਈ ਹੈ ਸਰ, ਇਹ ਨਹੀਂ ਮੈਂ ਨਹੀਂ ਕਹਿੰਦਾ ਕਿ ਕਾਰਵਾਈ ਨਹੀਂ ਹੋਈ। ਉਹਨਾਂ ਦੀਆਂ ਗੱਡੀਆਂ ਵੀ ਆਈਆਂ, ਸਮਾਨ ਵੀ ਚੁੱਕਿਆ ਗਿਆ ਤੇ ਕਾਫੀ ਕੰਟਰੋਲ ਕੀਤਾ ਗਿਆ ਪਹਿਲੇ ਨਾਲੋਂ ਤੇ, ਬਟ ਹਾਲੇ ਵੀ ਹੋਰ ਕੰਟਰੋਲ ਦੀ ਜ਼ਰੂਰਤ ਹੈ। ਸੋ ਸਫਾਈ ਦਾ ਜਿਹੜਾ ਨਾ ਹੋਣਾ ਚਾਹੀਦਾ। ਇਹੋ ਜਿਹਾ ਬਗੀਚਾ ਤੁਹਾਨੂੰ ਪੂਰੇ ਇੰਡੀਆ 'ਚ ਕਿਤੇ ਨਹੀਂ ਮਿਲਣਾ।
ਮੇਰਾ ਘਰੇਲੂ ਦੇਸੀ ਅੰਡੇ ਦਾ ਕੰਮ ਆ, ਮੈਂ ਪਿਓਰ ਦੇਸੀ ਅੰਡੇ ਜਿਹੜੇ ਫੁੱਲ ਗਰੰਟੀ ਨਾਲ ਵੇਚ ਰਿਹਾ, ਠੀਕ ਆ। ਇੱਥੇ ਮੈਨੂੰ ਆ ਕੇ ਯਾਨੀ ਕਿ ਕਾਰਪੋਰੇਸ਼ਨ ਵਾਲੇ ਤੰਗ ਕਰਦੇ ਕਿਸੇ ਟਾਈਮ ਕਿ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਵਾ। ਅੱਜ ਜਵਾਨੀ ਕੰਮ ਕਰਨ ਦੀ ਆ, ਜੇ ਨਸ਼ੇ ਕਰਦੀ ਆ, ਮਾਵਾਂ ਪੁੱਤ ਰੁਲਦੇ ਆ। ਜਵਾਨੀ ਅੱਜ ਅੱਜ ਕੱਲ੍ਹ ਸੜਕਾਂ ਤੇ ਆਈ ਪਈ ਆ। ਸਾਡੇ ਵਰਗੇ ਨੌਜਵਾਨ ਵਰਗੇ ਕੱਢ ਕੇ ਵਿਖਾ ਦਿਓ। ਮੈਂ ਇੱਕ ਫੌਜੀ ਦਾ ਪੁੱਤ ਆ, ਮੇਰਾ ਪਿਓ ਬਾਰਡਰ ਤੇ ਲੜਿਆ। ਮੈਂ ਅੱਜ ਆਪਣੇ ਬੱਚਿਆਂ ਲਈ, ਪਰਿਵਾਰ ਲਈ, ਕਮਾਈ ਕਰਨ ਲਈ ਜੋ ਵੀ ਜਿੱਦਾਂ ਵੀ ਸੜਕਾਂ ਤੇ ਆਇਆ ਹੋਇਆ, ਠੀਕ ਆ। ਇਸ ਕਰਕੇ ਸਾਨੂੰ ਤੰਗ ਪਰੇਸ਼ਾਨ ਬਿਲਕੁਲ ਨਾ ਕੀਤਾ ਜਾਵੇ। ਅਸੀਂ ਚੀਜ਼ ਚੰਗੀ ਚੀਜ਼ ਖਵਾ ਰਹੇ ਹਾਂ, ਚੰਗੀ ਚੀਜ਼ ਲੋਕਾਂ ਨੂੰ ਖਾਣ ਦਿਓ, ਠੀਕ ਆ। ਲੋਕਾਂ ਦਾ ਪੈਸਾ ਜਿੱਥੇ ਬਰਬਾਦ ਹੋਇਆ, ਲੋਕਾਂ ਦਾ ਪੈਸਾ ਬਚਾਇਆ, ਲੋਕਾਂ ਨੂੰ ਸਮਝਾਇਆ ਸਭ ਕੁਝ ਇਹ ਵਾ। ਬਾਕੀ ਕੂੜੇ ਤੇ ਜਾਓ, ਸਾਡੇ ਖਿਲਾਫ ਜਾਣ ਦੀ ਕੋਈ ਲੋੜ ਨਹੀਂ ਕਿਸੇ ਨੂੰ ਵੀ, ਠੀਕ ਹੈ। ਅਸੀਂ ਆਪਣਾ ਖਾਂਦੇ, ਆਪਣਾ ਕਮਾਉਂਦੇ ਹਾਂ, ਸਾਡੇ ਵੱਲ ਕਿਸੇ ਨੂੰ ਉਂਗਲ ਚੁੱਕਣ ਦਾ ਅਧਿਕਾਰ ਵੀ ਨਹੀਂ ਹੈਗਾ, ਸਿੱਧੀ ਗੱਲ। ਸਾਨੂੰ ਜਗ੍ਹਾ ਜਿਹੜੀ ਸੂਟ ਕਰਦੀ, ਸਿਰਫ ਦੋ ਘੰਟੇ ਹੀ ਹੋਣੇ ਆ ਲੋਕਾਂ ਨੂੰ ਸਮਝਾਉਣੇ ਨੇ, ਸਾਡੀ ਇਹ ਆ ਬਸ। ਅਸੀਂ ਚੰਗੀ ਚੀਜ਼ ਲੋਕਾਂ ਨੂੰ ਖਵਾ ਕੇ ਖੁਸ਼ ਹਾਂ ਬਸ ਜੀ।
ਮੈਂ ਵੀ ਇੱਕ ਫੌਜੀ ਦਾ ਪੁੱਤ ਆ, ਮੇਰਾ ਡਰੈਗਨ ਫਰੂਟ ਦਾ ਫਾਰਮ ਸੀ। ਮੈਂ ਦੋ ਹਜ਼ਾਰ ਇੱਕੀ ਜਦੋਂ ਲੋਕਾਂ ਦੀ ਸਿਹਤ ਵਿਗੜੀ, ਉਦੋਂ ਤੋਂ ਇੱਥੇ ਕੰਪਨੀ ਬਾਗ ਦੇ ਵਿੱਚ ਫਰੂਟ ਦੇਣਾ ਸ਼ੁਰੂ ਕੀਤਾ ਜੀ। ਲੋਕਡਾਊਨ ਦੇ ਵਿੱਚ ਮੈਂ ਫ੍ਰੀ ਵੀ ਫਰੂਟ ਲੋਕਾਂ ਨੂੰ ਦੇ ਕੇ ਜਾਂਦਾ ਰਿਹਾ। ਇੱਥੇ ਸਾਨੂੰ ਤਿੰਨ ਤੋਂ ਚਾਰ ਸਾਲ ਹੋ ਗਏ ਫਰੂਟ ਵੇਚਦਿਆਂ, ਠੀਕ ਹੈ ਜੀ। ਉਸ ਤੋਂ ਬਾਅਦ ਜਿੰਨਾ ਵੀ ਸਾਡਾ ਜੇ ਕੋਈ ਫਰੂਟ ਖਾਂਦਾ ਹੈ, ਸਾਡਾ ਕੋਈ ਵੀ ਤੁਹਾਨੂੰ ਕੂੜਾ ਕਿਤੇ ਵੀ ਕਾਰਪੋਰੇਸ਼ਨ ਵਾਲਾ ਸਾਬਤ ਨਹੀਂ ਕਰ ਸਕਦਾ। ਜਿਹੜੇ ਉਹਨਾਂ ਨੇ ਡਸਟਬਿਨ ਲਾਏ ਹੋਏ ਨੇ, ਸਾਡਾ ਕੰਮ ਹੈ ਡਸਟਬਿਨਾਂ ਦੇ ਵਿੱਚ ਕੂੜਾ ਸੁੱਟ ਕੇ ਜਾਣਾ। ਜਿੱਥੇ ਸਾਡਾ ਸਟਾਲ ਲੱਗਾ ਹੋਊਗਾ, ਉਹਦੇ ਨੀਅਰ ਅਬਾਊਟ ਵੇਖ ਲਿਓ, ਕੋਈ ਇੱਕ ਵੀ ਛਿੱਲ ਕਿਸੇ ਪ੍ਰਕਾਰ ਦੀ ਗੰਦਗੀ ਨਹੀਂ ਹੋਊਗੀ। ਬਿੰਨਾਂ ਦੇ ਵਿੱਚ ਕੂੜਾ ਸੁੱਟਿਆ ਹੋਇਆ ਕਾਰਪੋਰੇਸ਼ਨ ਦਾ ਕੰਮ ਹੈ ਚੁੱਕਣਾ। ਸਰਕਾਰ ਇਹਨਾਂ ਦੇ ਟੈਂਡਰ ਜਾਰੀ ਕਰਦੀ, ਸਾਰਾ ਕੁਝ ਕਰਦੀ ਹੈ। ਜੇ ਕਾਰਪੋਰੇਸ਼ਨ ਨਹੀਂ ਕੂੜਾ ਚੁੱਕੂਗੀ ਤੇ ਕੌਣ ਚੁੱਕੂਗੀ? ਇਹਦਾ ਮਤਲਬ ਇਹੀ ਆ ਵੀ ਐਮ ਐਲ ਏ ਬਣਾਇਆ ਕੋਈ ਵੀ ਕਿਤੇ ਦਾ ਬਣਾਇਆ ਲੋਕਾਂ ਨੂੰ ਤੰਗ ਪਰੇਸ਼ਾਨ ਕਰੇ, ਸਰਕਾਰ ਦਾ ਇਹ ਕੰਮ ਨਹੀਂ ਹੈਗਾ। ਸਰਕਾਰ ਦਾ ਕੰਮ ਹੈ ਜਿੱਥੇ ਵੀ ਬਿੰਨ ਲਾਏ ਹੋਏ, ਜੇ ਉਹ ਭਰੇ ਆ ਕੂੜਾ, ਇਹਨੂੰ ਡੰਪ 'ਤੇ ਜਾ ਕੇ ਖਾਲੀ ਕਰਨਾ ਕਾਰਪੋਰੇਸ਼ਨ ਦਾ ਕੰਮ ਹੈ, ਨਾ ਕਿ ਕਿਸੇ ਦੇ ਰੁਜ਼ਗਾਰ ਨੂੰ ਦੋ ਘੰਟੇ ਚੱਲਿਆ ਹੋਇਆ ਰੁਜ਼ਗਾਰ ਨੂੰ ਖਤਮ ਕਰਕੇ ਜਾਣਾ। ਇੱਥੇ ਆਉਂਦੀ ਹੈ ਕਾਰਪੋਰੇਸ਼ਨ, ਗਰੀਬ ਮਜ਼ਦੂਰ ਵਿਚਾਰੇ ਜੂਸ ਵਾਲੇ ਆ, ਕਿੰਨਿਆਂ ਦੀਆਂ ਸਿਹਤਾਂ ਦਾ ਸੁਧਾਰ ਕੀਤਾ, ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਪਿਛਲੀ ਬਿਮਾਰੀ ਸੀ ਕੋਈ, ਠੀਕ ਹੈ ਜੀ, ਇੱਥੇ ਆਣ ਕੇ ਚੰਗੀ ਚੀਜ਼ ਖਾਧੀ ਆ, ਪੀਤੀ ਆ, ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਇਆ। ਇਸ ਵਾਸਤੇ ਕਿਸੇ ਨੇ ਇੱਥੇ ਜਿਹੜੇ ਸਟਾਲ ਲਾਉਂਦੇ ਨੇ, ਕਿਸੇ ਨੇ ਕੋਈ ਗੁਨਾਹ ਨਹੀਂ ਕੀਤਾ। ਆਪਣੀ ਮਿਹਨਤ ਕਰਕੇ ਆਪਣਾ ਖਲਾਰਾ ਬਿੰਨਾਂ ਦੇ ਵਿੱਚ ਪਾ ਕੇ ਜਾਂਦੇ ਨੇ, ਕੋਈ ਵੀ ਗੰਦਗੀ ਨਹੀਂ ਖਿਲਾਰ ਕੇ ਜਾਂਦੇ। ਜਗ੍ਹਾ ਵੇਖੋ ਵੀਰ ਜੀ, ਇੱਥੇ ਮਤਲਬ ਸਾਨੂੰ ਕੋਈ ਜ਼ਿਆਦਾ ਜਗ੍ਹਾ ਦੀ ਲੋੜ ਨਹੀਂ ਹੈਗੀ, ਸਾਨੂੰ ਦੋ ਘੰਟੇ ਵਾਸਤੇ ਚਾਹੀਦੀ ਆ। ਜਿੱਥੇ ਸਾਨੂੰ ਚਾਹੀਦੀ ਆ, ਸੈੱਟ ਆ ਗਿਆ, ਅਸੀਂ ਉੱਥੇ ਦੋ ਘੰਟੇ ਵਾਸਤੇ ਆਪਣਾ ਕੰਮ ਕਰਕੇ ਮੁੜ ਕੇ ਵਾਪਸੀ ਹੋ ਜਾਂਦੇ ਹਾਂ ਜੀ।
ਇੱਥੇ ਯਾਰ ਸਾਰਾ ਸੈੱਟ ਹੋਗਾ।
ਸਵੇਰੇ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਸਾਡੀ ਟਾਈਮਿੰਗ ਹੁੰਦੀ ਹੈ। ਉਸ ਤੋਂ ਬਾਅਦ ਅਸੀਂ ਤੁਹਾਨੂੰ ਨੀਅਰ ਅਬਾਊਟ ਕਿਤੇ ਵੀ ਇੱਥੇ ਨਜ਼ਰ ਨਹੀਂ ਆਉਂਦੇ। ਆਪਣਾ ਸਾਰਾ ਪਾਇਆ ਹੋਇਆ ਖਲਾਰਾ ਡੰਪਾਂ ਦੇ ਵਿੱਚ ਸੁੱਟ ਕੇ ਉਹ ਬਿੰਨਾਂ ਦੇ ਵਿੱਚ ਸੁੱਟ ਕੇ ਫਿਰ ਆਪਣੇ ਆਪਣੇ ਘਰ ਨੂੰ ਜਾਂਦੇ ਹਾਂ।
ਅੰਮ੍ਰਿਤਸਰ ਦਾ ਦਿਲ ਕੰਪਨੀ ਬਾਗ ਜੀ ਹੈ। ਅਸੀਂ ਤਸਵੀਰਾਂ ਤੁਹਾਡੇ ਨਾਲ ਕੰਪਨੀ ਬਾਗ ਦੀਆਂ ਸਾਂਝੀਆਂ ਕੀਤੀਆਂ ਅਤੇ ਇੱਥੇ ਜਿਹੜੇ ਲੋਕ ਸੈਰ ਕਰਨ ਵਾਸਤੇ ਆਏ ਸਨ, ਉਹਨਾਂ ਨੇ ਆਖਿਆ ਕਿ ਕੰਪਨੀ ਬਾਗ ਵਿੱਚ ਉਹ ਆਪਣੀ ਸਿਹਤ ਬਣਾਉਣ ਆਉਂਦੇ ਹਨ, ਪਰ ਜਿਹੜਾ ਇੱਥੇ ਗੰਦਗੀ ਦਾ ਮਾਹੌਲ ਹੈ ਉਹ ਦੇਖਣ ਲਾਇਕ ਹੈ। ਉਹਨਾਂ ਨੇ ਆਖਿਆ ਕਿ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਦੂਜੇ ਪਾਸੇ ਨਾਲ ਹੀ ਉਹਨਾਂ ਨੇ ਇਹ ਵੀ ਆਖਿਆ ਕਿ ਜਿਹੜੇ ਲੋਕ ਥਾਂ ਥਾਂ ਤੇ ਆਪਣੀਆਂ ਰੇਹੜੀਆਂ ਫੜੀਆਂ ਲਗਾ ਕੇ ਕਾਰੋਬਾਰ ਕਰ ਰਹੇ ਹਨ, ਉਹਨਾਂ ਬਾਰੇ ਵੀ ਨਗਰ ਨਿਗਮ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ Fastway ਦੀ ਟੀਮ ਵੱਲੋਂ ਲਗਾਤਾਰ ਖਬਰਾਂ ਪ੍ਰਸਾਰਿਤ ਕੀਤੀਆਂ ਨੇ ਪੂਰੇ ਸ਼ਹਿਰ ਵਿੱਚ ਜਿਹੜੀਆਂ ਲੋਕਾਂ ਨੇ ਇਨਕਰੋਚਮੈਂਟ ਕੀਤੀਆਂ ਹੋਈਆਂ, ਪਰ ਨਗਰ ਨਿਗਮ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਅਸੀਂ ਇੱਕ ਵਾਰ ਫਿਰ ਕਰਨ ਨਗਰ ਨਿਗਮ ਨੂੰ ਗੁਹਾਰ ਲਗਾਉਣਾ ਚਾਹੁੰਦੇ ਹਨ, ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹਾਂ, ਜਾਂ ਤੇ ਉਹਨਾਂ ਨੂੰ ਢੁਕਵੀਂ ਥਾਂ ਦਿੱਤੀ ਜਾਵੇ ਜਿੱਥੇ ਉਹ ਕਾਰੋਬਾਰ ਕਰ ਸਕਣ। ਇਹ ਨਾ ਹੋਵੇ ਵੀ ਕੰਪਨੀ ਬਾਗ ਵਿੱਚ ਲੋਕ ਸੈਰ ਕਰਨ ਆਉਂਦੇ ਹਨ, ਉਹਨਾਂ ਨੂੰ ਜਿਹੜੀ ਸੈਰ ਆ ਉਹ ਪ੍ਰਭਾਵਿਤ ਹੋਵੇ। ਨਗਰ ਨਿਗਮ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। Amritsar Fastway khabarnama ਲਈ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਰਕੇਸ਼ ਕੁਮਾਰ।